ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ, ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਉਹ ਵੱਟ ਨਾ ਰੁੜ੍ਹਨ ਦਿਓ।
ਤੋੜੇ ਤੋੜ, ਵੱਟ ਨਹੀਂ ਰੁੜ੍ਹਨ।
ਲੈ ਬੋਰੇ ਲਾ। ਲੈ ਬੋਰੇ ਲਾ, ਬੋਰੇ, ਬੋਰੇ ਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ। ਮਰ ਗਈ, ਲੈ ਗਈ।
ਆ ਪਾਣੀ ਪੈ ਗਿਆ ਯਾਰ, ਛੇਤੀ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਓ ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ। ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ। ਇਹ ਲਾ ਗਿਆ ਬੰਨ੍ਹ।
ਹੈਂ, ਆ ਵੀ ਇੱਥੇ ਆ ਗਿਆ। ਢਾਹ ਗਿਆ, ਓ ਪਾੜ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਓ ਬੋਰੇ ਲਾ ਵਾੜ।
ਹਾਏ ਮਾਲਕਾ। ਓਏ ਛੇ ਬੰਨ੍ਹ ਟੁੱਟ ਗਿਆ। ਵਾਹਿਗੁਰੂ, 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 ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ੍ਹ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡੇ ਨਾਲ ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਓਏ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਏ, ਮਰ ਗਏ 14 ਦਿਨ।
ਵਾਹਿਗੁਰੂ। ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ।
ਚੰਗੀ ਨਹੀਂ ਕੀਤੀ।
ਉਹ ਲੱਕੜਾਂ ਲਾ, ਲੱਕੜਾਂ ਲਾ, ਉਹ ਲੱਕੜ ਲਾ, ਪਰਲੀ ਵੜ ਕੇ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ।
ਲੱਕੜ ਲਾ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ ਆਲੀ ਵਾਲਾ।
ਚੰਗੀ ਨਹੀਂ ਕੀਤੀ ਰੱਬ ਨੇ, ਚੰਗੀ ਨਹੀਂ ਕੀਤੀ।
ਓਏ, ਓਏ, ਗਿਰ ਗਿਆ, ਗਿਰ ਓਏ।
ਚੰਗੀ ਨਹੀਂ ਕੀਤੀ ਰੱਬਾ।
ਉਹ ਲੱਕੜ ਲਾ।
ਓਏ ਇਹਨੂੰ ਓ ਵੀਰ, ਛੇਤੀ ਛੇਤੀ ਪਹੁੰਚੋ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ, ਪਿੰਡ ਆਲੀ ਖੁਰਦ ਆ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਤੇ ਸਾਰਾ।
ਚੱਲ ਜਾਓ ਫਿਰ ਲੱਕੜ।
ਓ ਵੀਰ, ਬੰਨ੍ਹ ਟੁੱਟ ਗਿਆ, ਬੰਨ੍ਹ ਪੈਂਦੇ ਪਏ ਕੋਲੋਂ। ਬੰਨ੍ਹ ਟੁੱਟ ਗਿਆ, ਛੇਤੀ ਪਹੁੰਚੋ, ਬੰਨ੍ਹ ਟੁੱਟ ਗਿਆ, ਛੇਤੀ। ਬੰਨ੍ਹ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਉਹ ਬੰਨ੍ਹ।